ਪੱਠੇ ਪਾ ਹੁਣ ਜਾਂ ਫਿਰ ਤੂੜੀ ਪਾ। ਪਹਿਲਾਂ ਸਾਨੂੰ ਤੂੰ ਲਾਡ ਲਡਾਏ ਨੇ ਤੇ ਹੁਣ ਤਾਂ ਭਾਈ ਐਵੇਂ ਅਸੀਂ ਤੇਰੇ ਨਾਲ ਤੇਰੇ ਨਾਲ ਫਿਰ ਜਾਂ ਵਾਧਾ ਕਰਾਂਗੇ। ਤੇ ਹੁਣ ਦੱਸੋ ਮੈਂ ਕੀ ਕਰਾਂ? ਤੇ ਇਹ ਉਹਨਾਂ ਦੇ ਨੇ ਵੀ ਅਸੀਂ ਤਾਂ ਧਰਨਾ ਲਾ ਲੈਣਾ, ਜਿਵੇਂ ਤੂੰ ਧਰਨਾ ਲਾਉਂਦੇ ਨਾ ਤੁਸੀਂ ਸੜਕਾਂ ਤੇ, ਅਸੀਂ ਤੇਰੇ ਬੂਹੇ ਅੱਗੇ ਧਰਨਾ ਲਾ ਲੈਣਾ ਤੇ ਜਾਂ ਸਾਡਾ ਕੋਈ ਇਲਾਜ ਕਰ। ਵੀ ਐਵੇਂ ਤਾਰਾਂ ਤੋੜ ਕੇ ਵਿੱਚ ਵੜ ਜਾਂਦੇ ਨੇ। ਤੇ ਹੁਣ ਹੜ ਨਾ ਭਾਈ ਨਾ, ਐਵੇਂ ਨਾ ਕਰੋ, ਗਰੀਬ ਬੰਦੇ ਆ ਤੇ ਤੁਸੀਂ ਸਾਨੂੰ ਵੰਡ ਵੜਾ ਕੇ ਛਕੋ। ਇਹ ਹੁਣ ਮੇਰੇ ਕੋਲ ਇੱਥੋਂ ਦੂਰ ਲਾ ਗਈਆਂ ਨੇ, ਇਹਨਾਂ ਨੇ ਪੰਜ ਚਾਰ ਮਿੰਟ ਹੱਲਾ ਮਾਰ ਲਿਆ ਇੱਥੋਂ ਹਰਿਆ ਪੱਠਿਆਂ ਦੇ ਵਿੱਚੋਂ, ਆ ਵਿੱਚੋਂ ਹੱਲਾ ਮਾਰ ਗਈਆਂ ਨੇ। ਤੇ ਮੈਂ ਕਿਹਾ ਵੀ ਵੰਡ ਵਰਤਾ ਕੇ ਛਕੋ। ਹੁਣ ਕਿਸੇ ਦੇ ਅਗਲੇ ਦੇ ਪੰਜ ਚਾਰ ਮਿੰਟ ਹੱਲਾ ਮਾਰੋ। ਤੇ ਤੂੜੀ ਮੈਂ ਦੋਸਤੋ ਮੈਂ ਸੱਟ ਆਇਆ ਸੀਗਾ ਇਹਨਾਂ ਦੇ ਅੱਗੇ ਦਸ ਪੰਦਰਾਂ ਪੰਦਰਾਂ ਵੀਹ ਕਿਲੋ ਤੂੜੀ ਮੈਂ ਇਹਨਾਂ ਨੂੰ ਅੱਗੇ ਪਾਇਆ, ਕਿਉਂਕਿ ਵਜੂਦ ਇੰਨਾ ਕਿ ਕੋਈ ਛੋਟੇ ਜਿਹੇ ਕਿਸਾਨ ਆ, ਦੋ ਢਾਈ ਕਿੱਲਿਆਂ ਦੇ ਮਾਲਕ ਆ। ਤੇ ਇਹ ਆਂਦੇ ਆ, ਇਹ ਹੁਣ ਮੇਰੇ ਪਿੱਛੇ ਹੀ ਪੈ ਗਏ ਨੇ। ਹੁਣ ਇਹ ਆਂਦੇ ਨੇ ਵੀ ਇਹ ਕਾਬਲ ਸਿਆਂ ਸਾਨੂੰ ਤੂੰ ਤੂੜੀ ਪਾ ਤੇ ਤੂੰ ਹੀ ਪੱਠੇ ਪਾ। ਤੇ ਮੈਂ ਇੰਨੇ ਜੋਗਾ ਨਹੀਂ ਹੈਗਾ, ਇਹ ਮੇਰੇ ਨਾਲ ਪਿਆਰ ਕਰਦੇ ਨੇ। ਹੁਣ ਇਹਨਾਂ ਨੂੰ ਇਹ ਆ ਵੀ ਇਹਨੇ ਕੁਛ ਆਖਣਾ ਤੇ ਹੈ ਨਹੀਂਗਾ, ਨਾ ਇਹਨੇ ਡੰਡਾ ਮਾਰਨਾ, ਤੇ ਆਪਾਂ ਆਂਦੇ ਕੁਛ ਨਹੀਂ ਹੁੰਦੇ, ਆਪਾਂ ਆਂਦੇ ਕੁਛ ਨਹੀਂ ਹੁੰਦੇ, ਨਾ ਡੰਡਾ ਮਾਰਨਾ। ਤੇ ਇਹ ਆਂਦੇ ਜਾਂ ਤਾਂ ਸਾਨੂੰ ਕੋਈ ਇਲਾਜ ਕਰ ਤੇ ਜਾਂ ਕਾਬਲ ਸਿਆਂ ਤੇਰੇ ਬੂਹੇ ਅੱਗੇ ਅਸੀਂ ਧਰਨਾ ਲਾ ਲੈਣਾ। ਪਿੰਡ ਨੂੰ ਵੀ ਚਾਹੀਦਾ ਵੀ ਕੋਈ ਨਾ ਕੋਈ ਮਸਲਾ ਹੱਲ ਇਹਨਾਂ ਦਾ ਆਪਾਂ ਕਰੀਏ। ਉੱਥੇ ਪੰਜ ਪੰਜ ਦਸ ਦਸ ਕਿਲੋ ਜਿਹੜੀ ਤੂੜੀ ਆ, ਜਿੰਨਾ ਤੱਕ ਇਹ ਵਿਚਾਰੇ ਗਊਸ਼ਾਲਾ ਦੇ ਵਿੱਚ ਨਹੀਂ ਜਾਂਦੇ, ਚਲੋ ਪੰਜ ਪੰਜ ਕਿਲੋ ਦਸ ਦਸ ਕਿਲੋ ਤੂੜੀ, ਕੋਈ ਮਾੜਾ ਮੋਟਾ ਉੱਥੇ ਪਾਣੀ ਜਿਹੜਾ ਡਰਮ ਡਰਮ ਦੇ ਵਿੱਚ ਪਾ ਜੇ, ਚਲੋ ਪਾਣੀ ਪੀ ਆਉਂਦੇ ਨੇ, ਪਾਣੀ ਪੂਣੀ ਦੀ ਕੋਈ ਗੱਲ ਨਹੀਂ, ਪੀ ਆਉਂਦੇ ਨੇ। ਪਰ ਜੇ ਹੁਣ ਇਹ ਵਿਚਾਰਿਆਂ ਦੇ ਵੀ ਕਾ ਇਹ ਹੁਣ ਮੈਨੂੰ ਮੇਰੇ ਮੇਰੇ ਨਾਲ ਪਿਆਰ ਕਰਦੇ ਨੇ ਸਾਰੇ, ਕਿਉਂਕਿ ਮੈਂ ਆਂਹਦਾ ਕੁਛ ਨਹੀਂਗਾ। ਮੈਂ ਉਂਝ ਇੱਕ ਦਿਨ ਨਾ ਮਾੜਾ ਜਿਹਾ ਵੀ ਮੇਰੇ ਤੇ ਇੰਨਾ ਨਾ ਕਰੋ ਵੀ ਧੱਕਾ ਨਾ ਮੇਰੇ ਨਾਲ ਕਰੋ, ਮੈਂ ਤੁਹਾਡੇ ਵਰਗਾ ਹੀ ਆ ਤੇ ਧੱਕਾ ਨਾ ਕਰੋ। ਤੇ ਇਹ ਹੁਣ ਵੀ ਸਾਰੇ ਮੈਂ ਸਾਰੇ ਭਰਾਵਾਂ ਨੂੰ ਕਹਿਣਾ ਵੀ ਪੰਜ ਪੰਜ ਚਾਰ ਚਾਰ ਕਿਲੋ ਤੂੜੀ ਨਾ ਉੱਥੇ ਮੰਡੀ ਦੇ ਵਿੱਚ ਪਾਇਆ ਕਰੋ, ਇਹ ਵਿਚਾਰੇ ਆਪਦਾ ਢਿੱਡ ਭਰ ਲੈਣ ਕਰਨ, ਤੂੜੀ ਪਾਈ ਹੋਵੇਗੀ ਤੇ ਪਾਣੀ ਇਹਨਾਂ ਆਪੇ ਪੀ ਲੈਣਾ। ਬਾਕੀ ਹੁਣ ਮੈਂ ਤਾਂ ਹੀ ਪਿੰਡ ਵਾਸੀਆਂ ਨੂੰ ਵੀ ਇਹ ਗੱਲ ਕਰਦਾ ਵੀ ਤੁਸੀਂ ਵੀ ਪੰਜ ਪੰਜ ਦਸ ਦਸ ਕਿਲੋ ਤੂੜੀ ਨਾ ਉਹ ਦਾਣਾ ਮੰਡੀ ਦੇ ਵਿੱਚ ਪਾ ਦਿਆ ਕਰੋ ਤੇ ਪਾਣੀ ਆਪੇ ਪੀ ਲੈਣਗੇ। ਨਹੀਂ ਤੇ ਜਿਹੜੇ ਪੱਠੇ ਨੇ, ਪੱਠੇ ਫਸਲ ਵੀ ਖਰਾਬ ਹੋਣੀ ਆ ਤੇ ਉਂਝ ਨੁਕਸਾਨ ਜ਼ਿਆਦਾ ਹੋਊਗਾ, ਕਿਉਂਕਿ ਖਾਂਦੇ ਘੱਟ ਨੇ, ਖਾਂਦੇ ਘੱਟ ਨੇ ਤੇ ਨੁਕਸਾਨ ਜ਼ਿਆਦਾ ਕਰ ਦਿੰਦੇ ਨੇ। ਇਸ ਕਰਕੇ ਬੇਨਤੀ ਹੈ ਵੀ ਇਹਨਾਂ ਬਾਰੇ ਵੀ ਸੋਚੋ। ਚਲੋ ਜੇ ਆਪਣੇ ਪਿੰਡ ਵਿੱਚ ਇਹ ਆ ਹੀ ਗਏ ਨੇ ਤੇ ਆਪਾਂ ਨੂੰ ਸੋਚਣਾ ਪੈਣਾ ਵੀ ਇਹਨਾਂ ਨੂੰ ਕੁਛ ਨਾ ਕੁਛ ਆਪਾਂ ਪਾਈਏ। ਇਹ ਬੇਨਤੀ ਸੀ ਸਾਰੇ ਪਿੰਡ ਵਾਸੀਆਂ ਨੂੰ ਵੀ ਪਿੰਡ ਵਾਸੀਓ ਦਾਣਾ ਮੰਡੀ ਵਿੱਚ ਆਣ ਕੇ ਤੁਸੀਂ ਜਿਹੜੀ ਦਸ ਦਸ ਕਿਲੋ ਵੀਹ ਵੀਹ ਕਿਲੋ ਮਗਰਾ ਮਗਰਾ ਤੂੜੀ ਦਾ ਲਿਆ ਕੇ ਤੇ ਪਿੰਡ ਵਿੱਚ ਇੱਥੇ ਦਾਣਾ ਮੰਡੀ 'ਚ ਜ਼ਰੂਰ ਸੱਟੋ, ਇਹਨਾਂ ਦਾ ਕੋਈ ਮਾੜਾ ਮੋਟਾ ਇਲਾਜ ਹੋ ਸਕੇ।
ਉਸ ਤਰ੍ਹਾਂ ਤੇ ਬਚ ਕੇ ਰਵੋ ਤੇ ਇਹਨਾਂ ਦਾ ਇਲਾਜ ਕਰੀਏ। ਇਹ ਬੇਨਤੀ ਸੀ ਤੇ ਪ੍ਰਵਾਨ ਕਰਿਓ ਤੇ ਵੀਡੀਓ ਨੂੰ ਕਰ ਦਿਆ ਜੇ ਸ਼ੇਅਰ। ਸਤਿ ਸ੍ਰੀ ਅਕਾਲ ਦੋਸਤੋ, ਮੈਂ Kabal ਰੁਕਨਪੁਰੀਆ abohar vala।